ਹਾਲੇਲੂਇਆ। ਸਭ ਨੂੰ ਜੈ ਮਸੀਹ ਕੀ। ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ ਅੱਜ ਦੇ ਦਿਨ ਵਾਸਤੇ, ਅੱਜ ਦੀ ਰੋਸ਼ਨੀ ਲਈ, ਅੱਜ ਦੀ ਅਨੋਇੰਟਿੰਗ ਗ੍ਰੇਸ ਲਈ। ਪਰਮੇਸ਼ਰ ਨੇ ਸਾਨੂੰ ਅੱਜ ਦਾ ਦਿਨ ਦਿਖਾਇਆ, ਰੋਸ਼ਨੀ ਦਿਖਾਈ, ਆਪਣੇ ਨਾਮ ਦੀ ਮਹਿਮਾ ਪ੍ਰਸ਼ੰਸਾ ਕਰਨ ਦਾ ਮੌਕਾ ਦਿੱਤਾ, ਇੱਕ ਹੋਰ ਵਚਨ ਤੁਹਾਡੇ ਨਾਲ ਸ਼ੇਅਰ ਕਰਨ ਦਾ ਮੌਕਾ ਦਿੱਤਾ। ਮੈਂ ਪਰਮੇਸ਼ਰ ਦਾ ਧੰਨਵਾਦ ਕਰਦਾ ਹਾਂ। ਅੱਜ ਮੈਂ ਇਸ ਚੀਜ਼ 'ਤੇ ਗੱਲ ਕਰਨਾ ਚਾਹੁੰਦਾ ਹਾਂ ਕਿ ਕਈ ਲੋਕ ਕਹਿੰਦੇ ਆ ਕਿ ਉੱਪਰੋਂ ਹੀ ਲਿਖਿਆ ਹੁੰਦਾ ਹੈ ਕਿ ਪਰਮੇਸ਼ਰ ਕੋਈ ਇਨਸਾਨ ਕਿੰਨਾ ਜੀਏਗਾ, ਕਿ ਉੱਪਰੋਂ ਹੀ ਪਰਮੇਸ਼ਵਰ ਲਿਖ ਕੇ ਭੇਜਦਾ ਹੈ ਕਿ ਇਹ ਇਨਸਾਨ ਇੰਨੀ ਦੇਰ ਜੀਏਗਾ, ਇਹ 10 ਸਾਲ ਜੀਏਗਾ, 20 ਸਾਲ, ਇਹ 50 ਸਾਲ, ਇਹ 60, 70, 80, 100 ਸਾਲ। ਹਾਲੇਲੂਇਆ। ਕਈ ਲੋਕ ਇਸ ਚੀਜ਼ ਨੂੰ ਮੰਨਦੇ ਆ, ਪਰ ਬਾਈਬਲ ਇਸ ਚੀਜ਼ ਨੂੰ ਨਹੀਂ ਮੰਨਦੀ, ਕਿਉਂਕਿ ਪਰਮੇਸ਼ਵਰ ਕਿਸੇ ਨਾਲ ਵੀ ਪੱਖਪਾਤ ਨਹੀਂ ਕਰਦਾ। ਹਾਲੇਲੂਇਆ। ਕਿੰਨਾ ਜੀਣਾ ਇਹ ਸਾਡੇ ਹੱਥ ਵਿੱਚ ਹੈ। ਹਾਲੇਲੂਇਆ। ਹਾਂ, ਇਨਸਾਨ ਨੂੰ ਮਰਨਾ ਜ਼ਰੂਰੀ ਹੈ। ਹਰ ਇੱਕ ਇਨਸਾਨ ਮਰਦਾ, ਕੋਈ ਵੀ ਅਮਰ ਨਹੀਂ ਰਹਿ ਸਕਦਾ, ਹਰ ਇੱਕ ਇਨਸਾਨ ਨੇ ਮਰਨਾ। ਪਰ ਬਾਈਬਲ ਇਹ ਨਹੀਂ ਚਾਹੁੰਦੀ, ਬਾਈਬਲ ਇਹ ਨਹੀਂ ਲਿਖ ਰਹੀ, ਪਰਮੇਸ਼ਵਰ ਇਹ ਨਹੀਂ ਚਾਹੁੰਦਾ ਕਿ ਤੁਸੀਂ ਜਵਾਨੀ ਵਿੱਚ ਮਰ ਜਾਓ। ਹਾਲੇਲੂਇਆ। ਇਸ ਕਰਕੇ ਮੈਂ ਕਹਿ ਰਿਹਾ ਕਿ ਅਸੀਂ ਕਿੰਨੀ ਦੇਰ ਜੀਣਾ ਇਹ ਸਾਡੇ ਹੱਥ ਵਿੱਚ ਹੈ। ਇਸ ਕਰਕੇ ਕਿ ਕਿਉਂਕਿ ਬਾਈਬਲ ਨਹੀਂ ਚਾਹੁੰਦੀ ਕਿ ਅਸੀਂ ਜਵਾਨੀ ਵਿੱਚ ਮਰ ਜਾਈਏ, ਅਸੀਂ ਬੁੱਢੇ ਹੋ ਕੇ, ਬਜ਼ੁਰਗ ਹੋ ਕੇ ਮਰੀਏ। ਹਾਲੇਲੂਇਆ। ਅਸੀਂ ਜਵਾਨੀ ਵਿੱਚ ਨਾ ਮਰੀਏ, ਇਹ ਚੀਜ਼ ਬਾਈਬਲ ਕਹਿ ਰਹੀ ਹੈ ਕਿ ਤੁਸੀਂ ਜਵਾਨੀ ਵਿੱਚ ਨਾ ਮਰੋ। ਹਾਲੇਲੂਇਆ। ਕਈ ਲੋਕਾਂ 'ਤੇ ਇੱਦਾਂ ਦੇ ਸ਼ਰਾਫ ਕੰਮ ਕਰਦੇ ਨੇ ਕਿ ਪਹਿਲਾਂ ਬਹੁਤ ਹੀ ਯੰਗ ਏਜ 'ਚ ਉਹਨਾਂ ਦੇ ਦਾਦਾ ਜੀ ਦੀ ਡੈਥ ਹੋ ਗਈ, ਫਿਰ ਉਹਦੇ ਫਾਦਰ ਦੀ ਹੋ ਗਈ, ਹੁਣ ਅੱਗੋਂ ਬੇਟਾ ਉਡੀਕ ਰਿਹਾ ਕਿ 50 ਸਾਲ 'ਚ ਆ ਕੇ ਸਾਡੇ ਘਰ 'ਚ ਹਰ ਇੱਕ ਬੰਦਾ ਮਰ ਜਾਂਦਾ। ਔਰ ਇਹ ਕੀ ਹੈ? ਇੱਕ ਸ਼ਰਾਫ ਹੈ। ਹਾਲੇਲੂਇਆ। ਇੱਕ ਸ਼ਰਾਫ ਹੈ ਜਿਹੜਾ ਉਹ ਕਰਸ ਹੈ ਜਿਹੜਾ ਉਹਨਾਂ ਦੀ ਜ਼ਿੰਦਗੀ 'ਤੇ ਕੰਮ ਕਰਦਾ ਪਿਆ। ਹਾਲੇਲੂਇਆ। ਪਰਮੇਸ਼ਵਰ ਇੰਨੀ ਜਲਦੀ, ਪਰਮੇਸ਼ਵਰ ਨਹੀਂ ਚਾਹੁੰਦਾ ਕਿ ਕੋਈ ਵੀ ਬੰਦਾ ਰੋਡ ਐਕਸੀਡੈਂਟ 'ਚ ਮਰ ਜਾਏ, ਕੋਈ ਇੱਦਾਂ ਮਰ ਜਾਏ, ਕਿਉਂਕਿ ਪਰਮੇਸ਼ਵਰ, ਹਾਲੇਲੂਇਆ, ਕਿਉਂਕਿ ਪਰਮੇਸ਼ਵਰ ਹਰ ਇੱਕ ਨੂੰ, ਬਾਈਬਲ 'ਚ ਆਪਾਂ ਪੜ੍ਹਾਂਗੇ ਕਿ ਪਰਮੇਸ਼ਵਰ ਲੌਂਗ ਲਾਈਫ, ਲੰਬੀ ਜ਼ਿੰਦਗੀ ਬਾਰੇ ਕੀ ਕਹਿ ਰਿਹਾ। ਹਾਲੇਲੂਇਆ। ਆਪਾਂ ਇੱਕ ਪੜ੍ਹਾਂਗੇ ਦੂਸਰਾ ਰਾਜਾ 20, ਹਿਜ਼ਕੀਆ ਦੀ ਮੌਤ ਤੋਂ ਬਚਣਾ। ਲਿਖਿਆ, 19 ਦਿਨੀ ਹਿਜ਼ਕੀਆ ਬਿਮਾਰ ਹੋ ਗਿਆ, ਮਰਨ ਲੱਗਾ ਸੀ ਅਤੇ ਅਮੋਸ ਦਾ ਪੁੱਤਰ ਯਸ਼ਾਯਾ ਨਬੀ ਉਹਦੇ ਕੋਲ ਆਇਆ ਅਤੇ ਉਹਨੂੰ ਆਖਿਆ, ਯਹੋਵਾ ਇਉਂ ਫਰਮਾਉਂਦਾ ਹੈ ਕਿ ਤੂੰ ਆਪਣੇ ਘਰਾਣੇ ਉੱਤੇ ਜ਼ਿੰਮੇਵਾਰੀ ਪਾ, ਕਿਉਂ ਜੋ ਤੂੰ ਮਰਨਾ ਹੈ ਤੇ ਨਹੀਂ ਬਚੇਗਾ। ਅਤੇ ਉਸਨੇ ਕੰਧ ਵੱਲ ਮੂੰਹ ਫੇਰ ਕੇ ਯਹੋਵਾ ਕੋਲੋਂ ਇਹ ਪ੍ਰਾਰਥਨਾ ਕੀਤੀ, ਹੇ ਯਹੋਵਾ, ਮੈਂ ਤੇਰੀ ਮਿੰਨਤ ਕਰਦਾ ਹਾਂ, ਚੇਤੇ ਕਰ ਕਿ ਮੈਂ ਕਿਵੇਂ ਵਫਾਦਾਰੀ ਨਾਲ ਤੇਰੇ ਦਿਲ ਨਾਲ, ਵਫਾਦਾਰੀ ਨਾਲ ਤੇ ਪੂਰੇ ਦਿਲ ਨਾਲ ਤੇਰੇ ਹਜ਼ੂਰ ਚੱਲਦਾ ਰਿਹਾ ਹਾਂ ਅਤੇ ਜੋ ਤੇਰੀ ਨਿਗਾਹ ਵਿੱਚ ਭਲਾ ਹੈ ਉਹ ਮੈਂ ਕੀਤਾ ਹੈ। ਤਾਂ ਹਿਜ਼ਕੀਆ ਭੁੱਬਾਂ ਮਾਰ ਕੇ ਰੋਇਆ। ਹਾਲੇਲੂਇਆ। ਤੇ ਅੱਗੋਂ ਬਾਈਬਲ ਦੱਸਦੀ ਹੈ ਕਿ ਜਿਹੜਾ ਉਹ ਨਬੀ ਇਹ ਕਹਿਣ ਆਇਆ ਸੀ, ਹੱਲੇ ਉਹ ਆਪਣੇ ਦੁਆਰ ਤੋਂ ਹੱਲੇ ਬਾਹਰ ਹੀ ਨਹੀਂ ਨਿਕਲਿਆ ਸੀ ਤੇ ਪਰਮੇਸ਼ਰ ਨੇ ਉਹਨੂੰ ਕਿਹਾ ਕਿ ਦੁਬਾਰਾ ਵਾਪਿਸ ਉਹਦੇ ਕੋਲ ਜਾ ਤੇ ਉਹਨੂੰ ਕਹਿ, 6 ਆਇਤ 'ਚ ਲਿਖਿਆ ਕਿ ਅਤੇ ਮੈਂ ਤੇਰੇ ਦਿਨਾਂ ਵਿੱਚ 15 ਵਰ੍ਹੇ ਹੋਰ ਵਧਾਵਾਂਗਾ। ਹਾਲੇਲੂਇਆ।
ਲਿਖਿਆ ਹੈ ਕਿ ਪਰਮੇਸ਼ਵਰ ਉਸੇ ਟਾਈਮ ਹੀ ਪਰਮੇਸ਼ਵਰ ਨੇ ਉਹਦੀ 15 ਸਾਲ ਉਮਰ ਹੋਰ ਵਧਾ ਦਿੱਤੀ। ਹਾਲੇਲੂਇਆ। ਪਰ ਇੱਕ ਗੱਲ ਇਹਦੇ ਵਿੱਚ ਆਪਾਂ ਫੋਕਸ ਕਰਾਂਗੇ ਕਿ ਉਹ ਕਹਿੰਦਾ ਕਿ ਵੇਖ, ਮੈਂ ਕਿਵੇਂ ਵਫਾਦਾਰੀ ਨਾਲ, ਪੂਰੇ ਦਿਲ ਨਾਲ ਤੇਰੇ ਹਜ਼ੂਰੀ ਵਿੱਚ, ਤੇਰੇ ਨਾਂ 'ਚ ਮੈਂ ਚੱਲਦਾ ਰਿਹਾ ਹਾਂ। ਹਾਲੇਲੂਇਆ। ਇਹ ਮਾਇਨੇ ਰੱਖਦਾ ਹੈ ਕਿ ਅਸੀਂ ਕਿੱਦਾਂ ਚੱਲਦੇ ਰਹੇ ਹਾਂ। ਅਸੀਂ ਸਾਡੀ ਜ਼ਿੰਦਗੀ ਦੇ ਵਿੱਚ ਅਸੀਂ ਬਹੁਤ ਜ਼ਿਆਦਾ ਪਾਪ ਕੀਤੇ ਨੇ, ਕਿਸੇ ਦਾ ਮਾੜਾ ਕੀਤਾ ਹੈ, ਕਿਸੇ ਨੂੰ ਮਾਰ ਦਿੱਤਾ ਹੈ, ਬੁਰੇ ਕੰਮਾਂ ਦੇ ਵਿੱਚ ਹਾਂ, ਔਰ ਅਸੀਂ ਇਹ ਵਚਨ ਨਹੀਂ ਹੈ ਕਿਉਂਕਿ ਉਹਨਾਂ ਵਾਸਤੇ ਨਹੀਂ ਹੈ, ਕਿਉਂਕਿ ਉਸ ਤੋਂ ਪਹਿਲਾਂ ਸਾਨੂੰ ਮਾਫੀ ਮੰਗਣੀ ਪਏਗੀ, ਪਰਮੇਸ਼ਰ ਦੀ ਹਜ਼ੂਰੀ 'ਚ ਆਉਣਾ ਪਏਗਾ, ਉਹਦੇ ਨਾਲ ਵਫਾਦਾਰੀ ਨਾਲ ਚੱਲਣਾ ਪਏਗਾ। ਇਹ ਵਚਨ ਫਿਰ ਸਾਡੀ ਜ਼ਿੰਦਗੀ ਵਿੱਚ, ਲੌਂਗ ਲਾਈਫ ਦੇ ਵਚਨ ਫਿਰ ਸਾਡੀ ਜ਼ਿੰਦਗੀ ਵਿੱਚ ਕੰਮ ਕਰਦੇ ਨੇ। ਹਾਲੇਲੂਇਆ। ਲੰਬੀ ਉਮਰ ਅਗਰ ਜਿਉਣੀ ਹੈ, ਸਾਨੂੰ ਪਰਮੇਸ਼ਰ ਦੇ ਵਿੱਚ ਜੀਵਨ ਬਤੀਤ ਕਰਨਾ ਪੈਣਾ। ਹਾਲੇਲੂਇਆ। ਉੱਦਾਂ ਆਪਣੀ ਮਰਜ਼ੀ ਨਾਲ ਚੱਲ ਕੇ ਆਪਾਂ ਕਹੀਏ ਕਿ ਪਰਮੇਸ਼ਰ ਸਾਨੂੰ ਲੰਬੀ ਉਮਰ ਦੇਵੇਗਾ, ਇਹਦਾ ਕੋਈ ਪਤਾ ਨਹੀਂ ਹੈ। ਫਿਰ ਇਹ ਆਪਾਂ ਕਹਿ ਸਕਦੇ ਹਾਂ ਕਿ ਇਨਸਾਨ ਦਾ ਕੁਛ ਨਹੀਂ ਪਤਾ। ਹਾਲੇਲੂਇਆ। ਪਰ ਜੇ ਅਸੀਂ ਪਰਮੇਸ਼ਰ ਦੇ ਵਿੱਚ ਚੱਲਦੇ ਹਾਂ, ਫਿਰ ਅਸੀਂ ਲੌਂਗ ਲਾਈਫ, ਲੰਬੀ ਉਮਰ ਭੋਗ ਕੇ ਫਿਰ ਅਸੀਂ ਪਰਮੇਸ਼ਰ ਦੇ ਕੋਲ ਜਾਵਾਂਗੇ। ਹਾਲੇਲੂਇਆ। ਔਰ ਮੈਂ ਦੂਸਰਾ ਜੀਵਨ ਵੀ, ਕਈ ਲੋਕ ਕਹਿ ਦਿੰਦੇ ਕਿ ਦੂਸਰਾ ਜੀਵਨ ਵੀ ਹੈਗਾ, ਮਰਨ ਤੋਂ ਬਾਅਦ ਜੋ ਦੂਸਰਾ ਜੀਵਨ ਵੀ ਹੈ, ਉਸ ਵਿਸ਼ੇ 'ਤੇ ਆਪਾਂ ਫਿਰ ਗੱਲ ਕਰਾਂਗੇ। ਪਰ ਅੱਜ ਮੇਰਾ ਟੋਪਿਕ ਹੈ ਲੰਬਾ ਜੀਵਨ ਜਿਉਣ, ਲੰਬੀ ਜ਼ਿੰਦਗੀ ਜਿਉਣ 'ਤੇ। ਹਾਲੇਲੂਇਆ। ਪਰਮੇਸ਼ਰ ਨਹੀਂ ਚਾਹੁੰਦਾ ਕਿ ਕੋਈ, ਪਰਮੇਸ਼ਰ ਕੀ ਭੇਦਭਾਵ ਕਰਦਾ ਹੈ। ਹਾਲੇਲੂਇਆ। ਬਾਈਬਲ 'ਚ ਲਿਖਿਆ ਹੈ, ਪਰਮੇਸ਼ਰ ਨੇ ਆਪਦੀ ਜਾਨ ਸਾਡੇ ਵਾਸਤੇ ਦੇ ਦਿੱਤੀ। ਪਰਮੇਸ਼ਰ ਨੇ ਸਾਡੀਆਂ ਤਸਵੀਰਾਂ ਨੂੰ ਆਪਣੇ ਹੱਥਾਂ 'ਤੇ ਉਕਰ ਲਿਆ ਹੈ। ਹਾਲੇਲੂਇਆ। ਪਰਮੇਸ਼ਰ ਨੇ ਸਾਡੇ ਲਈ ਆਪਣੀ ਕੋੜੇ ਖਾਧੇ, ਉਸ ਨੂੰ ਮਾਰਿਆ ਗਿਆ, ਜਾਨ ਤੋਂ ਮਾਰ ਦਿੱਤਾ, ਉਹਦਾ ਕੀਮਤੀ ਲਹੂ ਬਹਾ ਦਿੱਤਾ ਗਿਆ। ਹਾਲੇਲੂਇਆ। ਔਰ ਉਹ ਜਿੰਦਾ ਹੋ ਗਿਆ, ਫਿਰ ਦੁਬਾਰਾ ਆਸਮਾਨ 'ਤੇ ਚਲੇ ਗਿਆ, ਜਿੱਥੋਂ ਫਿਰ ਆਏਗਾ ਜਿਉਂਦਿਆਂ ਤੇ ਮੁਰਦਿਆਂ ਦਾ ਇਨਸਾਫ ਕਰਨ ਲਈ। ਹਾਲੇਲੂਇਆ। ਮੈਂ ਦੱਸਣਾ ਚਾਹੁੰਦਾ ਕਿ ਉਹ ਪਰਮੇਸ਼ਰ ਇਹ ਚਾਹੁੰਦਾ ਹੈ ਕਿ ਇੱਕ ਬੰਦਾ ਸਫ਼ਰ ਕਰਦਾ ਰਹੇ, ਇੱਕ ਬੰਦਾ ਪੈਦਾ ਹੋਇਆ, ਨਾਲ ਹੀ ਉਹਨੂੰ ਕੋਈ ਬਿਮਾਰੀ ਲੱਗ ਜੇ ਔਰ ਉਹ ਸਾਰੀ ਉਮਰ ਆਪਦੀ ਜ਼ਿੰਦਗੀ ਵਿੱਚ ਉਸ ਬਿਮਾਰੀ ਨਾਲ ਹੀ ਜੂਝਦਾ ਰਹੇ। ਔਰ ਇੱਕ ਇਨਸਾਨ ਉਹ ਬਹੁਤ ਵਧੀਆ ਪੈਦਾ ਹੁੰਦਾ ਔਰ ਬਹੁਤ ਵਧੀਆ ਚੱਲਦਾ। ਔਰ ਕੀ ਪਰਮੇਸ਼ਰ ਪੱਖਪਾਤ ਕਰਦਾ? ਕੀ ਪਰਮੇਸ਼ਰ ਨੇ ਕਿਉਂ ਇੱਦਾਂ ਕੀਤਾ? ਹਾਲੇਲੂਇਆ। ਕਈ ਚੀਜ਼ਾਂ ਨੇ ਉਹ ਸ਼ਰਾਪ ਸਾਡੀ ਜ਼ਿੰਦਗੀ ਵਿੱਚ ਕੰਮ ਕਰਦੇ ਨੇ, ਉਹ ਚੀਜ਼ ਤਾਂ ਆਉਂਦੀ ਹੈ। ਹਾਲੇਲੂਇਆ। ਕਈ ਚੀਜ਼ ਆਉਂਦੀ ਹੈ ਪਰਮੇਸ਼ਰ ਦੀ ਮਹਿਮਾ ਦੇ ਵਾਸਤੇ। ਹਾਲੇਲੂਇਆ। ਕਿ ਉਸ ਤੋਂ ਪਰਮੇਸ਼ਰ ਦੀ ਮਹਿਮਾ ਹੋਵੇ। ਹਾਲੇਲੂਇਆ। ਪਰਮੇਸ਼ਵਰ ਨਹੀਂ ਚਾਹੁੰਦਾ ਕਿ ਕੋਈ ਵੀ ਇਨਸਾਨ ਆਪਣੀ ਜਵਾਨੀ ਦੇ ਵਿੱਚ ਜਲਦ ਹੀ ਮਰ ਜੇ। ਪਰਮੇਸ਼ਵਰ, ਆਪਾਂ ਅੱਗੋਂ ਮੈਂ ਤਾਂ ਵਰਸਿਸ ਦੇਖਾਂਗੇ, ਪਰਮੇਸ਼ਵਰ ਬਾਈਬਲ ਕੀ ਦੱਸਦੀ ਹੈ। ਬਾਈਬਲ ਦੱਸਦੀ ਹੈ ਕਿ ਧੋਲਾ ਸਿਰ ਸਜਾਵਟ ਦਾ ਸਿਰ ਹੈ। ਹਾਲੇਲੂਇਆ। ਜਿਹੜੇ ਚਿੱਟੇ ਵਾਲ ਨੇ ਉਹ ਇੱਕ ਗਲੋਰੀਅਸ ਕਰਾਊਨ ਏ, ਇੱਕ ਗਲੋਰੀਅਸ ਮੁਕਟ ਏ ਸਾਡੇ ਸਿਰ ਦੇ ਉੱਤੇ, ਚਿੱਟੇ ਵਾਲ। ਬਾਈਬਲ 'ਚ ਲਿਖਿਆ ਹੈ, ਧੋਲਾ ਸਿਰ ਸਜਾਵਟ ਦਾ ਸਿਰ ਏ। ਹਾਲੇਲੂਇਆ। ਸਜਾਵਟ, ਉਹ ਇੱਕ ਗਲੋਰੀਅਸ ਕਰਾਊਨ, ਇੱਕ ਤਾਜ ਸਾਡੇ ਸਿਰ ਤੇ ਰੱਖਦਾ ਏ ਜਦੋਂ ਇਨਸਾਨ ਲੰਬਾ ਉਮਰ ਜਿੰਦਾ। ਬਾਈਬਲ ਇਹ ਵਾਅਦਾ ਕਰਦੀ ਹੈ ਕਿ ਤੂੰ ਆਪਦੇ ਦੋਹਤੇ ਪੋਤਰੇ ਵੇਖੇਂਗਾ। ਹਾਲੇਲੂਇਆ। ਪਰਮੇਸ਼ਵਰ ਲੰਬਾ ਜੀਵਨ ਦਿੰਦਾ ਹੈ, ਪਰਮੇਸ਼ਵਰ ਜ਼ਿੰਦਗੀ ਦਿੰਦਾ ਹੈ, ਪਰਮੇਸ਼ਵਰ ਮੌਤ ਨਹੀਂ ਦਿੰਦਾ। ਹਾਲੇਲੂਇਆ। ਹਰੇਕ ਇਨਸਾਨ ਨੇ ਆਪਣੀ ਉਮਰ, ਆਪਣੀ ਬੁੱਢਾ ਬਜ਼ੁਰਗ ਹੋ ਕੇ ਪਰਮੇਸ਼ਵਰ ਦੇ ਕੋਲ ਜਾਣਾ ਹੈ, ਪਰ ਪਰਮੇਸ਼ਵਰ ਜ਼ਿੰਦਗੀ ਦੇਣ ਵਾਲਾ ਪਰਮੇਸ਼ਵਰ ਹੈ। ਜਿਹੜਾ ਇਨਸਾਨ ਪਰਮੇਸ਼ਵਰ ਕੋਲ ਆ ਜਾਂਦਾ ਹੈ, ਪਰਮੇਸ਼ਵਰ ਉਹਨੂੰ ਜ਼ਿੰਦਗੀ ਦੇ ਦਿੰਦਾ ਹੈ। ਹਾਲੇਲੂਇਆ। ਇਸ ਚੀਜ਼ ਨੂੰ ਹੋ ਸਕਦਾ ਇਸ ਵੀਡੀਓ ਨੂੰ ਜਿਹੜਾ ਦੇਖੇ ਉਹ ਇਸ ਚੀਜ਼ ਨੂੰ ਨਾ ਸਮਝੇ, ਪਰ ਜਦੋਂ ਅਸੀਂ ਪਰਮੇਸ਼ਵਰ ਦੇ ਕੋਲ ਜਾਂਦੇ ਹਾਂ, ਪਰਮੇਸ਼ਵਰ ਨੂੰ ਆਪਣਾ ਮੁਕਤੀਦਾਤਾ ਗ੍ਰਹਿਣ ਕਰਦੇ ਹਾਂ, ਬਾਈਬਲ ਪੜ੍ਹਦੇ ਹਾਂ, ਪ੍ਰਾਰਥਨਾ ਕਰਦੇ ਹਾਂ, ਫਿਰ ਸਾਨੂੰ ਇਹ ਚੀਜ਼ ਸਮਝ ਆਉਂਦੀ ਹੈ। ਹਾਲੇਲੂਇਆ, ਕਿ ਬਾਈਬਲ ਇਸ ਚੀਜ਼ ਬਾਰੇ ਇਹਦਾ ਕੀ ਕਹਿ ਰਹੀ ਹੈ। ਹਾਲੇਲੂਇਆ। ਔਰ ਇੱਕ ਜਗ੍ਹਾ ਤੇ ਆਪਾਂ ਪੜ੍ਹਾਂਗੇ ਅਫਸੀਆਂ 6, ਅਫਸੀਆਂ 6 ਦੀ 2 ਚ ਲਿਖਿਆ, ਤੂੰ ਆਪਣੇ ਮਾਂ ਪਿਓ ਦਾ ਆਦਰ ਕਰ, ਇਹ ਵਾਅਦੇ ਨਾਲ ਪਹਿਲਾ ਹੁਕਮ ਹੈ ਕਿ ਤੇਰਾ ਭਲਾ ਹੋਵੇ ਅਤੇ ਧਰਤੀ ਉੱਤੇ ਤੇਰੀ ਉਮਰ ਲੰਬੀ ਹੋਵੇ। ਹਾਲੇਲੂਇਆ। ਮਾਤਾ ਪਿਤਾ ਦਾ ਆਦਰ ਕਰਨ ਨਾਲ ਵੀ ਸਾਡੀ ਉਮਰ, ਪਰਮੇਸ਼ਰ ਕਹਿੰਦਾ ਤੁਹਾਡੀ ਉਮਰ ਲੰਬੀ ਹੋਏਗੀ। ਅਗਰ ਤੁਸੀਂ ਲੰਬਾ ਜੀਣਾ ਚਾਹੁੰਦੇ ਹੋ ਤਾਂ ਆਪਣੇ ਮਾਤਾ ਪਿਤਾ ਦਾ ਆਦਰ ਕਰੋ। ਹਾਲੇਲੂਇਆ। ਔਰ ਮੈਂ ਦੱਸਦਾ ਸੀ ਕਿ ਪਰਮੇਸ਼ਵਰ ਦੇ ਨਾਲ ਹਜ਼ੂਰੀ, ਪਰਮੇਸ਼ਵਰ ਦੇ ਨਾਲ ਸਮਾਂ ਬਿਤਾਉਣਾ, ਸਮਾਂ ਪ੍ਰਾਰਥਨਾ ਕਰਨੀ, ਹਰ ਰੋਜ਼ ਕਲੇਮ ਕਰਨਾ, ਮੈਂ ਨਾ ਮਰਾਂਗਾ, ਜੀਵਿਤ ਰਹਾਂਗਾ, ਪਰਮੇਸ਼ਵਰ ਦੇ ਕੰਮਾਂ ਦਾ ਵਰਣਨ ਕਰਦਾ ਰਹਾਂਗਾ। ਹਾਲੇਲੂਇਆ। ਮੈਂ ਬਾਈਬਲ ਲਿਖਿਆ, ਜਿਹਨੂੰ ਬਿਮਾਰੀ ਏ, ਪੇਟ ਦੀਆਂ ਕੋਈ ਬਿਮਾਰੀਆਂ, ਦਿਲ ਦੀਆਂ ਬਿਮਾਰੀਆਂ ਨੇ, ਕੋਈ ਵੀ ਰੋਗ ਨੇ, ਸਵੇਰੇ ਉੱਠ ਕੇ ਪ੍ਰਾਰਥਨਾ ਕਰੋ, ਮੈਂ ਨਾ ਮਰਾਂਗਾ, ਜੀਵਿਤ ਰਹਾਂਗਾ, ਪਰਮੇਸ਼ਵਰ ਦੇ ਕੰਮਾਂ ਦਾ ਵਰਣਨ ਕਰਦਾ ਰਹਾਂਗਾ। ਅਗਰ ਅਸੀਂ ਪਰਮੇਸ਼ਵਰ ਦੇ ਕੰਮਾਂ ਨੂੰ ਕਰਨ ਵਾਸਤੇ ਜ਼ਿੰਦਗੀ ਨੂੰ ਮੰਗਾਂਗੇ ਤਾਂ ਪਰਮੇਸ਼ਵਰ ਤੁਹਾਨੂੰ ਲੰਬੀ ਉਮਰ ਦੇਵੇਗਾ। ਤੁਹਾਡੇ ਤੇ ਜਿਹੜਾ ਬਾਈਬਲ 'ਚ ਲਿਖਿਆ ਹੈ, ਧੋਲਾ ਸਿਰ ਸਜਾਵਟ ਦਾ ਸਿਰ ਏ, ਉਹ ਗਲੋਰੀਅਸ ਕਰਾਊਨ ਉਹ ਤੁਹਾਡੇ ਸਿਰ ਤੇ ਸਜਾਵੇਗਾ, ਅਗਰ ਅਸੀਂ ਇਸ ਉਮਰ ਨੂੰ ਪਰਮੇਸ਼ਵਰ ਲਈ ਮੰਗਾਂਗੇ। ਇੱਕ ਦੇਖੋ, ਦੋ ਤਰ੍ਹਾਂ ਦੇ ਬਜ਼ੁਰਗ ਨੇ। ਇੱਕ ਤਾਂ ਬਜ਼ੁਰਗ ਅੱਜ ਇਵੈਂਜਲਿਜ਼ਮ, ਪੋਸਟਰ ਲੈ ਕੇ ਇਵੈਂਜਲਿਜ਼ਮ ਕਰ ਰਿਹਾ, ਪਰਮੇਸ਼ਰ ਦਾ ਵਚਨ ਫੈਲਾ ਰਿਹਾ, ਪਰਮੇਸ਼ਰ ਲਈ ਕੰਮ ਕਰ ਰਿਹਾ, ਔਰ ਇੱਕ ਬਜ਼ੁਰਗ ਜੋ ਘਰੇ ਬੈਠ ਕੇ ਬਸ ਦਵਾਈਆਂ ਹੀ ਖਾਏ ਔਰ ਇਹੀ ਕਹੀ ਜਾ ਰਿਹਾ, ਮੈਂ ਬਿਮਾਰ ਹਾਂ, ਮੈਂ ਬਿਮਾਰ ਹਾਂ, ਮੈਂ ਬਿਮਾਰ ਹਾਂ। ਕਿਹਨੂੰ ਪਰਮੇਸ਼ਰ ਦੀ ਲੋੜ ਹੈ? ਪਰਮੇਸ਼ਰ ਕਿਹਨੂੰ ਚੰਗਾ ਕਰੇਗਾ? ਕਿਹਨੂੰ ਲੰਬੀ ਉਮਰ ਦੇਵੇਗਾ? ਉਹਨੂੰ ਹੀ ਦੇਗਾ ਜੋ ਪਰਮੇਸ਼ਰ ਲਈ ਕੰਮ ਕਰ ਰਿਹਾ। ਹਾਲੇਲੂਇਆ। ਔਰ ਪਰਮੇਸ਼ਰ ਵਾਸਤੇ ਕੰਮ ਕਰਨਾ, ਪਰਮੇਸ਼ਰ ਲਈ ਸਾਨੂੰ ਕੰਮ ਕਰਨਾ ਪਏਗਾ, ਪਰਮੇਸ਼ਰ ਦੀ ਮਹਿਮਾ ਕਰਨੀ ਪਏਗੀ। ਉਹਦੇ ਲਈ ਅਗਰ ਕੁਛ ਮੰਗੋਗੇ, ਪਰਮੇਸ਼ਰ ਪੂਰਾ ਕਰੇਗਾ। ਹਾਲੇਲੂਇਆ। ਅਗਰ ਉਹਦੇ ਲਈ ਗੱਡੀ ਮੰਗੋਗੇ, ਪਰਮੇਸ਼ਰ ਸਾਨੂੰ ਗੱਡੀ ਦੇ, ਜਦ ਅਸੀਂ ਚਰਚ ਜਾਈਏ, ਨਾਲ ਪੰਜ ਜਣਿਆਂ ਨੂੰ ਹੋਰ ਬਿਠਾ ਕੇ ਲੈ ਕੇ ਜਾਈਏ ਤੇ ਪਰਮੇਸ਼ਰ ਤੁਹਾਨੂੰ ਗੱਡੀ ਦੇਗਾ। ਉਹਦੇ ਕੰਮਾਂ ਲਈ ਕੁਛ ਵੀ ਮੰਗੋਗੇ, ਪਰਮੇਸ਼ਰ ਕਰੇਗਾ। ਹਾਲੇਲੂਇਆ। ਅਗਰ ਆਪਣੇ ਨਿੱਜੀ ਸਵਾਰਥ ਲਈ ਅਸੀਂ ਕੁਛ ਮੰਗਾਂਗੇ ਤਾਂ ਫਿਰ ਉਸ ਚੀਜ਼ ਦਾ ਕੋਈ ਵਿਸ਼ਵਾਸ ਨਹੀਂ ਹੈ। ਫਿਰ ਅਸੀਂ ਕਹਿ ਸਕਦੇ ਹਾਂ ਕਿ ਇਨਸਾਨ ਦਾ ਕੁਛ ਪਤਾ ਨਹੀਂ ਹੈ ਕਿ ਕਦੋਂ ਉਹ ਚਲੇ ਜਾਵੇ। ਕਿਉਂ ਨਹੀਂ ਕੁਛ ਪਤਾ? ਕਿਉਂਕਿ ਉਹਦਾ ਕਿਤੇ ਵੀ ਉਹਨੇ ਕਦੀ ਵੀ ਕਿਸੇ ਦਾ ਭਲਾ ਨਹੀਂ ਕੀਤਾ, ਕਦੀ ਕਿਸੇ ਲਈ ਕੋਈ ਦੁਆ ਨਹੀਂ ਕੀਤੀ, ਨਾ ਆਪਣੇ ਲਈ ਦੁਆ ਕੀਤੀ ਹੈ। ਸਿਰਫ ਸੰਡੇ ਚਰਚ ਜਾਣਾ ਜ਼ਰੂਰੀ ਨਹੀਂ ਹੈ। ਸੰਡੇ ਚਰਚ ਜਾਣਾ ਕੁਛ ਨਹੀਂ ਹੁੰਦਾ। ਸੰਡੇ ਚਰਚ ਜਾਣਾ, ਉਸ ਤੋਂ ਬਾਅਦ 'ਚੋਂ 6 ਦਿਨ ਕਿੱਦਾਂ ਬਤੀਤ ਕਰਨੇ ਆ, ਉਹ ਉੱਥੇ ਆ ਕੇ ਗੱਲ ਹੁੰਦੀ ਹੈ ਕਿ ਕਿੱਦਾਂ ਅਸੀਂ ਬਾਕੀ 6 ਦਿਨ ਬਤੀਤ ਪਰਮੇਸ਼ਵਰ ਦੇ ਵਿੱਚ ਕਰਦੇ ਹਾਂ। ਹਾਲੇਲੂਇਆ। ਫਿਰ ਪਰਮੇਸ਼ਵਰ ਦੇਖਦਾ ਕਿ 6 ਦਿਨ 'ਚ ਇਹ ਇਨਸਾਨ ਕਿੱਦਾਂ ਚੱਲ ਰਿਹਾ ਹੈ। ਇਕੱਲਾ ਸੰਡੇ ਚਰਚ ਆਉਣ ਨਾਲ, ਸੰਡੇ ਚਰਚ ਆਉਣਾ ਤੁਸੀਂ ਆਸ਼ੀਸ਼ ਬਰਕਤ ਲੈ ਸਕਦੇ ਹੋ। ਹਾਲੇਲੂਇਆ। ਅਗਰ ਤੁਸੀਂ ਲੰਬਾ ਉਮਰ ਜੀਣਾ ਚਾਹੁੰਦੇ ਹੋ, ਪਰਮੇਸ਼ਵਰ 'ਚ ਲੰਬੀ ਜ਼ਿੰਦਗੀ ਕੱਟਣਾ ਚਾਹੁੰਦੇ ਹੋ, ਬਲੈਸ ਜੀਵਨ ਜੀਣਾ ਚਾਹੁੰਦੇ ਹੋ, ਉਹ ਕਹਿੰਦਾ ਕਿ ਜਦ ਮੈਂ ਤੁਹਾਨੂੰ ਧਨ ਦਾਂਗਾ, ਬਾਈਬਲ 'ਚ ਲਿਖਿਆ ਕਿ ਜਦੋਂ ਧਨ ਦਿੰਦਾ ਏ, ਉਹਦੇ ਨਾਲ ਬਿਮਾਰੀ ਨਹੀਂ ਮਿਲਾਉਂਦਾ। ਹਾਲੇਲੂਇਆ। ਬਾਈਬਲ 'ਚ ਲਿਖਿਆ ਕਿ ਜਦੋਂ ਉਹ ਕਹਿੰਦਾ ਮੈਂ ਕਿਸੇ ਨੂੰ ਪੈਸਾ ਦੇਣਾ, ਉਹਦੇ ਨਾਲ ਮੈਂ ਬਿਮਾਰੀ ਐਡ ਨਹੀਂ ਕਰਦਾ। ਹਾਲੇਲੂਇਆ। ਜਿਹੜਾ ਚੀਜ਼ ਪਰਮੇਸ਼ਵਰ ਵੱਲੋਂ ਏ, ਉਹ ਹਮੇਸ਼ਾ ਸੁਪਰ ਡੂਪਰ ਬਲੈਸ ਏ, ਉਹਨੂੰ ਕੋਈ ਸ਼ੈਤਾਨ ਦੀ ਸ਼ਕਤੀ ਖੋਹ ਨਹੀਂ ਸਕਦੀ, ਉਹ ਸਦਾ ਦੇ ਵਾਸਤੇ ਹੈ। ਹਾਲੇਲੂਇਆ। ਕਿਸੇ ਵੀ ਬਾਈਬਲ 'ਚ ਲਿਖਿਆ ਕਿ ਜਿਹੜਾ ਇਨਸਾਨ 'ਤੇ ਭਰੋਸਾ ਰੱਖਦਾ ਹੈ ਨਾ, ਉਹ ਇੱਕ ਸ਼ਰਾਫੀ ਹੈ, ਜਿਹੜਾ ਇਨਸਾਨ 'ਤੇ ਭਰੋਸਾ ਰੱਖਦਾ ਹੈ। ਹਾਲੇਲੂਇਆ। ਔਰ ਅਸੀਂ ਪਰਮੇਸ਼ਵਰ 'ਤੇ ਭਰੋਸਾ ਰੱਖਣਾ ਹੈ। ਔਰ ਡਾਕਟਰਸ ਨੇ ਜਿਹੜੇ, ਉਹ ਪਰਮੇਸ਼ਵਰ ਨੇ ਬਣਾਏ ਨੇ। ਪਰਮੇਸ਼ਵਰ ਨੇ ਉਹਨਾਂ ਨੂੰ ਉਹ ਸੋਲਟਸ ਜਿਹਦੇ ਨਾਲ ਆਪਾਂ ਦਵਾਈ ਖਾਈਏ, ਦਵਾਈ ਖਾ ਸਕਦੇ ਹਾਂ। ਕੋਈ ਬੁਖਾਰ ਹੁੰਦਾ, ਆਪਾਂ ਇੱਕ ਗੋਲੀ ਖਾ ਲੈਂਦੇ ਹਾਂ, ਬੁਖਾਰ ਠੀਕ ਹੋ ਜਾਂਦਾ ਹੈ। ਪਰ ਕਈ ਇੱਦਾਂ ਦੇ ਸਟੇਜਿਸ ਆ ਜਾਂਦੇ ਨੇ ਜਦੋਂ ਦਵਾਈਆਂ ਵੀ ਕੰਮ ਕਰਨੀਆਂ ਬੰਦ ਕਰ ਜਾਂਦੀਆਂ ਨੇ। ਹਾਲੇਲੂਇਆ। ਔਰ ਉਦੋਂ ਡਾਕਟਰਸ ਵੀ ਕਹਿੰਦੇ ਨੇ ਕਿ ਤੁਸੀਂ ਪਰਮੇਸ਼ਵਰ ਦੇ ਅੱਗੇ ਪ੍ਰਾਰਥਨਾ ਕਰੋ, ਤੁਹਾਡਾ ਭਗਵਾਨ ਹੀ ਤੁਹਾਨੂੰ ਬਚਾ ਸਕਦਾ ਹੈ। ਹਾਲੇਲੂਇਆ। ਡਾਕਟਰਸ ਕੋਲੋਂ ਵੀ ਗਲਤੀਆਂ ਹੋ ਜਾਂਦੀਆਂ ਨੇ, ਓਪਰੇਟ ਕਰਦੇ ਕਈ ਵਾਰ ਗਲਤੀਆਂ ਹੋ ਜਾਂਦੀਆਂ ਨੇ। ਅਗਰ ਪਰਮੇਸ਼ਵਰ ਨਾਲ ਏ ਤੇ ਉਹ ਦਵਾਈ ਖਾਧੀ ਵੀ ਅਸਰ ਕਰਦੀ ਹੈ। ਅਗਰ ਪਰਮੇਸ਼ਵਰ ਨਾਲ ਨਹੀਂ ਹੈ ਨਾ, ਕੋਈ ਦਵਾਈ ਵੀ ਅਸਰ ਨਹੀਂ ਕਰਦੀ। ਹਾਲੇਲੂਇਆ। ਪਰਮੇਸ਼ਵਰ ਨੇ ਉਹ ਡਾਕਟਰਸ ਬਣਾਏ ਨੇ, ਪਰਮੇਸ਼ਵਰ ਨੇ ਉਹਨਾਂ ਨੂੰ ਸਮਝ ਦਿੱਤੀ ਹੈ, ਪਰ ਇੱਕ ਟਾਈਮ ਐਂਡ 'ਤੇ ਆ ਕੇ ਸਾਨੂੰ ਪਰਮੇਸ਼ਵਰ ਦੀ ਹੀ ਲੋੜ ਹੈ, ਪਰਮੇਸ਼ਵਰ ਦੀ ਹੀ ਸਾਨੂੰ ਲੋੜ ਹੈ। ਪਰਮੇਸ਼ਵਰ ਤੋਂ ਬਿਨਾਂ ਅਸੀਂ ਕੁਛ ਵੀ ਨਹੀਂ ਹਾਂ। ਪਰਮੇਸ਼ਵਰ ਤੋਂ ਬਿਨਾਂ ਨਿਰਾਸ਼ਾ ਹੈ, ਸ਼ਰਮਿੰਦਗੀ ਹੈ, ਬਦਨਾਮੀ ਹੈ, ਪਾਪ ਹੈ, ਹਰ ਇੱਕ ਤਰ੍ਹਾਂ ਦਾ ਰੋਣਾ ਹੈ। ਪਰ ਜੇ ਪਰਮੇਸ਼ਵਰ 'ਚ ਆ ਜਾਓਗੇ ਤਾਂ ਪਰਮੇਸ਼ਵਰ ਦੇ ਵਿੱਚ ਸਦਾ ਦਾ ਜੀਵਨ ਹੈ, ਜ਼ਿੰਦਗੀ ਹੈ, ਹਾਸਾ ਹੈ। ਉਹ ਪਰਮੇਸ਼ਵਰ ਤੁਹਾਨੂੰ ਖੁਸ਼ੀ ਦਿੰਦਾ ਹੈ, ਆਨੰਦ ਦਿੰਦਾ ਹੈ, ਅੱਗੇ ਵਧਾਉਂਦਾ ਹੈ। ਹਾਲੇਲੂਇਆ। ਪਰ ਜੇ ਅਸੀਂ ਪਰਮੇਸ਼ਵਰ ਤੋਂ ਦੂਰ ਰਹਾਂਗੇ ਤਾਂ ਜਿੰਨੇ ਵੀ ਇਸ ਵਚਨ ਨੂੰ ਸੁਣ ਰਹੇ ਨੇ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਅਗਰ ਪਰਮੇਸ਼ਵਰ ਤੋਂ ਦੂਰ ਰਹਾਂਗੇ, ਕਦੀ ਅੱਗੇ ਨਹੀਂ ਵੱਧ ਪਾਵਾਂਗੇ। ਅਗਰ ਜ਼ਿੰਦਗੀ 'ਚ ਅੱਗੇ ਵਧਣਾ ਚਾਹੁੰਦੇ ਹੋ, ਕਿਸਮਤ ਕੋਈ ਕਿਸਮਤ ਨਹੀਂ ਹੈ, ਕਿਸੇ ਤਰ੍ਹਾਂ ਦੀ ਕੋਈ ਕਿਸਮਤ ਨਹੀਂ ਹੈ। ਅਗਰ ਤੁਸੀਂ ਮਿਹਨਤ ਕਰੋਗੇ, ਬਾਈਬਲ 'ਚ ਲਿਖਿਆ ਹੈ, ਮੰਗੋਗੇ ਮਿਲੇਗਾ, ਢੂੰਡੋਗੇ ਪਾਓਗੇ, ਖੜਕਾਓਗੇ ਖੋਲ੍ਹਿਆ ਜਾਏਗਾ। ਹਾਲੇਲੂਇਆ। ਜੇ ਮੰਗੋਗੇ ਤਾਂ ਮਿਲੇਗਾ, ਜੇ ਖੜਕਾਓਗੇ ਤਾਂ ਖੋਲ੍ਹਿਆ ਜਾਏਗਾ, ਜੇ ਢੂੰਡੋਗੇ ਤਾਂ ਤੁਸੀਂ ਪਾਓਗੇ। ਹਾਲੇਲੂਇਆ। ਕਿਸਮਤ ਨਾਮ ਦੀ ਕੋਈ ਚੀਜ਼ ਨਹੀਂ ਹੈ।
ਬਾਈਬਲ ਇਸ ਕਿਸਮਤ ਨੂੰ, ਕੋਈ ਕਿਸਮਤ ਨੂੰ ਨਹੀਂ ਮੰਨਦੀ। ਅਗਰ ਤੁਸੀਂ ਮਿਹਨਤ ਕਰੋਗੇ, ਪਰਮੇਸ਼ਰ ਨੇ ਤੁਹਾਡੇ ਲਈ ਆਪਣੀ ਜਾਨ ਦੇ ਦਿੱਤੀ। ਹੁਣ ਜੋ ਵੀ ਕਰਨਾ ਅਸੀਂ ਕਰਨਾ ਹੈ, ਪ੍ਰਾਰਥਨਾ ਅਸੀਂ ਕਰਨੀ ਪਰਮੇਸ਼ਰ ਦੇ ਅੱਗੇ ਕਿ ਮੈਂ ਨਾ ਮਰਾਂਗਾ, ਜੀਵਿਤ ਰਹਾਂਗਾ, ਪਰਮੇਸ਼ਰ ਦੇ ਕੰਮਾਂ ਦਾ ਵਰਣਨ ਕਰਦਾ ਰਹਾਂਗਾ। ਹਾਲੇਲੂਇਆ। ਪਰਮੇਸ਼ਰ, ਤੂੰ ਆਪਣੇ ਵਚਨ 'ਚ ਵਾਅਦਾ ਕੀਤਾ, ਮੈਂ ਤੈਨੂੰ ਦੀਰਘ ਆਯੂ ਨਾਲ ਤ੍ਰਿਪਤ ਕਰਾਂਗਾ। ਔਰ ਉਸ ਵਾਅਦਿਆਂ ਨੂੰ ਸਾਨੂੰ ਕਲੇਮ ਕਰਨਾ ਪਏਗਾ, ਉਸ ਬਿਮਾਰੀ ਨੂੰ ਡਾਂਟਣਾ ਪਏਗਾ। ਉਹ ਬਿਮਾਰੀ ਤੁਹਾਨੂੰ ਛੋੜ ਕੇ ਚਲੀ ਜਾਏਗੀ, ਉਹ ਪਰਮੇਸ਼ਵਰ ਤੁਹਾਨੂੰ ਲੰਬਾ ਜੀਵਨ ਦੇਵੇਗਾ। ਔਰ ਧੋਲੇ ਦਾ ਜੋ ਸਿਰ ਹੈ, ਬਾਈਬਲ ਲਿਖਿਆ ਕਿ ਧੋਲਾ ਸਿਰ ਸਜਾਵਟ ਦਾ ਸਿਰ ਹੈ, ਉਹ ਰਾਈਚਨੈਸ ਦਾ ਜਿਹੜਾ ਕਰਾਊਨ ਹੈ, ਉਹ ਤਾਜ ਹੈ ਪਰਮੇਸ਼ਰ ਤੁਹਾਡੇ ਸਿਰ 'ਤੇ ਰੱਖੇਗਾ। ਹਾਲੇਲੂਇਆ। ਉਹ ਬਿਮਾਰੀ ਪਰਮੇਸ਼ਵਰ ਦੇ ਵਰਡ ਨਾਲੋਂ ਵੱਡੀ ਨਹੀਂ ਹੈ, ਉਹ ਬਿਮਾਰੀ ਪਰਮੇਸ਼ਰ ਦੇ ਆਤਮਾ ਨਾਲੋਂ ਵੱਡੀ ਨਹੀਂ ਹੈ, ਉਹ ਮੌਤ ਪਰਮੇਸ਼ਰ ਦੇ ਆਤਮਾ ਨਾਲੋਂ ਵੱਡੀ ਨਹੀਂ ਹੈ ਜੋ ਤੁਹਾਨੂੰ ਜਵਾਨੀ ਵਿੱਚ ਲੈ ਜਾਏ। ਅਗਰ ਤੁਸੀਂ ਲੰਬਾ ਜੀਵਨ ਜੀਣਾ ਚਾਹੁੰਦੇ ਹੋ, ਆਪਣਾ ਜੀਵਨ ਪਰਮੇਸ਼ਰ ਨੂੰ ਦਿਓ, ਡੇਲੀ ਪ੍ਰਾਰਥਨਾ ਕਰੋ, ਫਾਸਟਿੰਗ ਕਰੋ, ਡੇਲੀ ਵਚਨ ਪੜ੍ਹੋ, ਹਰ ਸੰਡੇ ਚਰਚ ਜਾਓ, ਪਰਮੇਸ਼ਵਰ ਨਾਲ ਆਪਣਾ ਸਮਾਂ ਗੁਜ਼ਾਰੋ, ਵਚਨ ਦੇ ਅਨੁਸਾਰ ਆਪਣਾ ਜੀਵਨ ਜੀਓ। ਪਰਮੇਸ਼ਰ ਦਾ ਵਾਅਦਾ ਹੈ, ਮੇਰਾ ਵਿਸ਼ਵਾਸ ਹੈ ਕਿ ਪਰਮੇਸ਼ਵਰ ਜੋ ਇਹ ਕਰਦਾ ਹੈ, ਪਰਮੇਸ਼ਵਰ ਨੂੰ ਲੰਬੀ ਉਮਰ ਦਿੰਦਾ ਹੈ। ਹਾਲੇਲੂਇਆ। ਮੈਂ ਜਿੰਨੇ ਵੀ ਲੋਕ ਇਸ ਵਚਨ ਨੂੰ ਦੇਖਣ, ਪਰਮੇਸ਼ਵਰ ਹਰੇਕ ਦੀ ਜ਼ਿੰਦਗੀ 'ਚੋਂ 100 ਗੁਣਾ ਫਲ ਲੈ ਕੇ ਆਏ, ਹਰੇਕ ਨੂੰ ਬਹੁਤ ਜ਼ਿਆਦਾ ਆਸ਼ੀਸ਼ ਬਰਕਤ ਦੇ। ਮੈਂ ਸਭ ਨੂੰ ਜੈ ਮਸੀਹ ਕੀ। ਆਮੀਨ।